ਤੇ ਸਰ, ਸ- ਇਹ ਰੋਸ ਪ੍ਰਦਰਸ਼ਨ ਹੈਗਾ ਜਿਹੜਾ ਸਾਡੇ ਓਵਰਲੋਡ ਦੇ ਚਲਾਨ, ਗੱਡੀਆਂ ਨੂੰ ਪਰੇਸ਼ਾਨੀ, ਮਾਲਕਾਂ ਨੂੰ, ਡਰਾਈਵਰਾਂ ਨੂੰ ਹਰ ਟਾਈਮ ਚੌਵੀ ਘੰਟੇ ਪਰੇਸ਼ਾਨੀ ਆ ਰਹੀ ਹੈ ਉਸ ਚੱਕਰ ਦੇ ਵਿੱਚ। ਜਿਵੇਂ ਕਿ ਆਪਾਂ ਲਾ ਲਈਏ ਕਿ ਮੋਬਾਈਲ ਵਿੰਗ, ਇੱਕ ਪਹਿਲਾਂ ਐਕਸਾਈਜ਼ ਡਿਊਟੀ ਹੁੰਦੀ ਸੀ, ਉਹਨਾਂ ਨੇ ਇਹਨਾਂ ਨੇ ਮੋਬਾਈਲ ਵਿੰਗ ਤਿਆਰ ਕਰਤਾ। ਇੱਕ ਹੋਰ ਸਾਡੇ ਉੱਤੇ ਮਤਲਬ ਕਿ ਇਹਨਾਂ ਨੇ ਪਾਰਟੀ ਤਿਆਰ ਕਰਤੀ ਹੈ ਚਲਾਨ ਕਰਨ ਦੀ। ਫਿਰ ਦੂਜੇ ਨੰਬਰ ਜੀਐਸਟੀ ਆ ਗਿਆ ਜੀ, ਤੀਜੇ ਨੰਬਰ ਤੇ ਆਰਟੀਓ, ਡੀਟੀਓ, ਇਹ ਚਾਰ ਆ ਗਏ, ਦੋ ਇਹ ਆ ਗਏ ਨੇ। ਤੇ ਉਸ ਤੋਂ ਬਾਅਦ ਇੱਕ ਮਾਈਨਿੰਗ ਡਿਪਾਰਟਮੈਂਟ ਹੈ। ਇੱਕ ਗੱਡੀ ਨੂੰ ਪੰਜ ਛੇ ਮਹਿਕਮਿਆਂ ਤੋਂ ਗੁਜ਼ਰ ਕੇ ਪਾਉਣਾ ਪੈਂਦਾ ਕਿ ਹਜੇ ਕੀ ਗੱਡੀਆਂ ਦੇ ਕੋਲ ਕਾਗਜ਼ ਜਿਵੇਂ ਬਿੱਲ ਵੀ ਪੂਰੇ ਹੋਣਗੇ ਤਾਂ ਕੋਈ ਨਾ ਕੋਈ ਆਨਾਕਾਨੀ ਕਰਕੇ ਓਵਰਲੋਡ ਕਰ ਦੇਣਾ, ਚਲਾਨ ਕਰਨਾ ਹੀ ਕਰਨਾ। ਨਿਸ਼ਚਿਤ ਹੋ ਚੁੱਕਾ ਹੈ ਕਿ ਗੱਡੀਆਂ ਟਿੱਪਰਾਂ ਦਾ ਚਲਾਨ ਹੋਣਾ ਹੀ ਹੋਣਾ ਵਾ। ਇਹਨਾਂ ਨੂੰ ਰੋਡ ਦੇ ਉੱਤੇ ਟਰੈਕਟਰ, ਟਰਾਲੀਆਂ ਜਾਂ ਹੋਰ ਗੱਡੀਆਂ, ਵਾਹਨ ਜਿਹੜੇ ਓਵਰਲੋਡ, ਪੰਜਾਬ ਦੇ ਵਿੱਚ ਸਭ ਕੁਝ ਓਵਰਲੋਡ ਚੱਲਣ ਡਿਆ, ਬੱਸਾਂ ਤੱਕ ਵੀ ਓਵਰਲੋਡ ਚੱਲਣ ਡੀਆਂ, ਜੋ ਸਰਕਾਰੀ ਰੋਡਵੇਜ਼ ਬੱਸਾਂ ਨੇ ਉਹ ਵੀ ਓਵਰਲੋਡ ਹੀ ਹੈ। ਕੋਈ ਦੱਸੋ ਕਿ ਸੀਟਰ ਦੇ ਉੱਤੇ ਬਾਕੀ ਖਲੋਤੀਆਂ ਸਵਾਰੀਆਂ ਜਾਂਦੀਆਂ ਨੇ, ਇਹਨਾਂ ਨੂੰ ਕੁਝ ਨਹੀਂ ਦਿਖਦਾ, ਸਿਰਫ ਇਹਨਾਂ ਨੂੰ ਆ ਜਾ ਕੇ ਟਿੱਪਰ ਹੀ ਦਿਸਦੇ ਆ, ਟਿੱਪਰ ਹੀ ਦਿਸਦੇ ਆ, ਜਿਹੜਾ ਕਿ ਸਾਡੇ ਇੰਨੇ ਇੰਨੇ ਵੱਡੇ ਚਲਾਨ ਕੀਤੇ ਜਾਂਦੇ ਆ, ਨੁਕਸਾਨ ਕਰਦੇ ਆ। ਦੂਜੀ ਗੱਲ ਇਹ ਹੈ ਕਿ ਹਰ ਸੱਠ ਕਿਲੋਮੀਟਰ ਤੇ ਨਾਲ ਟੂਲ ਹੈ, ਹਰ ਸੱਠ ਕਿਲੋਮੀਟਰ ਤੇ। ਪਹਿਲਾਂ ਤੇ ਅਸੀਂ ਜਿਵੇਂ ਗੱਡੀ ਭਰਦੇ ਆ ਗਊ ਫਾਰਮ ਤੇ, ਉਹ ਸਾਡੇ ਓਵਰਲੋਡ ਦੀ ਉੱਥੇ ਪੈਸੇ ਲੈਂਦੇ ਆ, ਠੀਕ ਹੈ, ਚੌਂਤੀ ਟਨ ਦੀ ਗੱਡੀ ਭਰਦੀ ਹੈ। ਫਿਰ ਉਸ ਤੋਂ ਬਾਅਦ ਆ ਕੇ ਸਰਕਾਰ ਦੇ ਪੋਰਟਲ ਦੇ ਉੱਤੇ ਚੜ੍ਹਦੀ ਗੱਡੀ, ਫਿਰ ਉਸ ਤੋਂ ਬਾਅਦ ਆ ਕੇ ਟੂਲ ਤੇ ਆ ਜਾਂਦੀ ਹੈ। ਸਤਾਰਾਂ ਸੌ ਪੰਜਾਹ ਰੁਪਏ ਦਾ ਓਵਰ ਟੂਲ ਲੈਂਦੇ ਆ, ਬਾਕੀ ਸਾਡੇ ਫਾਸਟੈਗ ਚੋਂ ਕੱਟੇ ਜਾਂਦੇ ਆ। ਫਿਰ ਉਸ ਤੋਂ ਬਾਅਦ ਸੱਠ ਕਿਲੋਮੀਟਰ ਫਿਰ ਟੂਲ ਹੁੰਦਾ, ਫਿਰ ਸਾਡੇ ਵਿੱਚ ਟੂਲ ਤੋਂ ਕੱਟੇ ਜਾਂਦੇ ਆ ਤੇ ਸਾਡੇ ਓਵਰਲੋਡ ਦੇ ਵੱਖਰੇ ਕੱਟੇ ਜਾਂਦੇ ਆ। ਹਰ ਪਾਸੇ ਟਿੱਪਰ ਤੇ ਟਰਾਂਸਪੋਰਟ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇ ਕਿਤੇ ਉਹ ਸੁੱਖੀ ਸਾਂਦੀ ਉੱਥੋਂ ਆ ਜੇ ਤੇ ਅੱਗੇ ਆਰਟੀਓ ਸਾਹਿਬ, ਡੀਟੀਓ ਸਾਹਿਬ, Excise department, mobile wing, G S T, ਦੱਸੋ ਸਾਨੂੰ ਹੱਲ ਦੱਸ ਦਿਓ ਕਿ ਕੀ ਆ। ਅਸੀਂ ਆਪਣੇ ਪੈਸੇ ਦੇ ਕੇ ਚੋਰ ਹਾਂ? ਅਸੀਂ ਆਪਣੇ ਪੈਸੇ ਖੁਦ ਭਰ ਕੇ ਦੇ ਕੇ ਚੋਰ ਹਾਂ? ਹਜੇ ਕਿ ਸਰਕਾਰ ਨੂੰ ਰੈਵਨਿਊ ਦੇ ਕੇ ਵੀ ਅਸੀਂ ਚੋਰ ਹਾਂ, ਫਿਰ ਵੀ ਟਿੱਪਰਾਂ ਨੂੰ ਚੋਰ ਹੀ ਕਹਿੰਦੇ ਆ। ਕਿ ਅਸੀਂ ਚੋਰ ਹੈ ਕਿੱਥੋਂ ਆ, ਸਾਨੂੰ ਦੱਸਣ ਤਾਂ ਸਹੀ। ਜਾਂ ਸਾਡੇ ਕਾਗਜ਼ ਨਹੀਂ ਪੂਰੇ, ਜਾਂ ਸਾਡੇ ਟੈਕਸ ਨਹੀਂ ਪੂਰਾ, ਜਾਂ ਕੁਛ ਨਹੀਂ ਪੂਰੇ, ਸਾਨੂੰ ਦੱਸੋ ਚੋਰ ਹੈ ਕਿੱਥੇ ਅਸੀਂ?
ਤੁਸੀਂ ਅੱਜ ਜਿਹੜਾ ਰੋਸ ਮਾਰਚ ਕੱਢ ਰਹੇ ਹੋਗੇ, ਇਹ ਵੀ ਸਰਕਾਰ ਨੂੰ ਕੋਈ ਅਲਟੀਮੇਟਮ ਵੀ ਦੇ ਰਹੇ ਹੋ? ਕਿੰਨੀ ਦੇਰ ਦਾ ਅਲਟੀਮੇਟਮ ਦੇ ਰਹੇ ਜੇ ਦੇ ਰਹੇ ਤਾਂ?
ਸਰਕਾਰ ਨੂੰ ਅਸੀਂ ਅਲਟੀਮੇਟ ਇਹ ਦੇ ਰਹੇ ਹਾਂ ਕਿ ਸਾਡੇ ਨਾਲ ਬਿਲਕੁਲ ਸਮੂਥਲੀ ਜਿੱਦਾਂ ਪਹਿਲਾਂ ਚੱਲਦੇ ਸੀ ਉੱਦਾਂ ਚੱਲਣ, ਸਾਡਾ ਸਹਿਯੋਗ ਦੇਣ, ਠੀਕ ਹੈ। ਨਹੀਂ ਤੇ ਅਸੀਂ ਅਣਮਿੱਥੇ ਧਰਨੇ ਤੇ ਵੀ ਜਾਵਾਂਗੇ ਤੇ ਰੋਡ ਦੇ ਉੱਤੇ ਗੱਡੀਆਂ ਵੀ ਟੇਢੀਆਂ ਕਰਕੇ ਲਾਵਾਂਗੇ।
ਅੱਜ ਦਾ ਜਿਹੜਾ ਰੋਸ ਮੁਜ਼ਾਹਰਾ ਆ, ਉਹ ਅਸੀਂ ਜਲੰਧਰ ਤੋਂ ਲੈ ਕੇ ਪਠਾਨਕੋਟ ਤੱਕ ਚੱਲੇ ਆ। ਸਾਰੇ ਸੌ, ਡੇਢ ਸੌ, ਦੋ ਸੌ ਟਿੱਪਰ ਲੈ ਕੇ ਚੱਲੇ ਆ, ਸਿਰਫ ਸਰਕਾਰ ਨੂੰ ਇੱਕ ਜਗਾਉਣ ਵਾਸਤੇ ਵੀ ਸਾਡਾ ਬਹੁਤ ਬੁਰਾ ਹਾਲ ਹੋਇਆ ਪਿਆ ਆ। ਤੇ ਅਸੀਂ ਸਰਕਾਰ ਕੋਲ ਇਹ ਚਾਹੁੰਦੇ ਆ ਵੀ ਜਾਂ ਤਾਂ ਉਹ ਅੰਡਰਲੋਡ ਕਰ ਦਿਓ। ਅੰਡਰਲੋਡ ਕਰਨ ਦਾ ਇੱਕੋ ਹੀ ਤਰੀਕਾ ਆ, ਜਿੱਥੋਂ ਮਾਲ ਲੋਡ ਹੁੰਦਾ ਓਰੀਜਨ ਤੋਂ, ਮਤਲਬ ਅੰਡਰਲੋਡ ਮਾਲ ਦਿੱਤਾ ਜਾਵੇ ਤੇ ਤਾਂ ਸਰਵਾਈਵ ਕਰ ਸਕਦੇ ਹਾਂ ਅਸੀਂ। ਲੇਕਿਨ ਸਰਕਾਰ ਨਹੀਂ ਚਾਹੁੰਦੀ ਕਿ ਅੰਡਰ ਓਵਰ ਅੰਡਰਲੋਡ ਹੋਵੇ। ਤੇ ਇੱਕ ਹੋਰ ਗੱਲ ਹੈ ਕਿ ਜੇਕਰ ਅੰਡਰਲੋਡ ਕਰਨਾ ਹੀ ਹੈ ਤਾਂ ਸਰਕਾਰ ਦੇ ਜਿਹੜੇ ਐਮਵੀਆਈ ਸਾਹਿਬ ਨੇ, ਉਹ ਕਿਉਂ over body over height body ਦਾ ਇਹ ਪਾਸ ਕਰਦੇ ਨੇ? ਸਰਕਾਰ ਨੂੰ ਹਦਾਇਤਾਂ ਕਿਉਂ ਦੇਣੀਆਂ ਚਾਹੀਦੀਆਂ ਨੇ ਕਿ ਇਹਦੇ ਅੰਡਰਲੋਡ ਬਾਡੀ ਪੂਰੀ ਜੋ ਕੰਪਨੀ ਵੱਲੋਂ ਮੇਡ ਆ, ਉਹ ਹੀ ਹੋਣੀ ਚਾਹੀਦੀ ਆ, ਦੂਜੀ ਗੱਡੀ ਫਿਟਨੈਸ ਨਹੀਂ ਹੋਣੀ ਚਾਹੀਦੀ। ਤੇ ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਜਿੰਨੇ ਵੀ ਓਰੀਜਨ ਸਟੇਟ ਨੇ, ਜਗ੍ਹਾ ਨੇ, ਜਿੱਦਾਂ ਹਰ ਫੀਲਡ ਦੇ ਵਿੱਚ ਅੰਡਰਲੋਡ ਮਾਲ ਚੱਲਦਾ ਹੈ, ਕਈ ਜਿੱਦਾਂ ਇੰਡੀਆ ਇੰਡੀਅਨ ਆਇਲ ਦੇ ਵਿੱਚ ਆ, ਉੱਥੋਂ ਮਾਲ ਅੰਡਰਲੋਡ ਹੀ ਮਿਲਣਾ ਆ, ਐਫ ਸੀ ਆਈ ਦੇ ਮਾਲ ਆ, ਉੱਥੋਂ ਅੰਡਰਲੋਡ ਮਿਲਦਾ। ਇਦਾਂ ਹੀ ਸਾਰੇ ਓਰੀਜਨ ਤੇ ਮਾਲ ਅੰਡਰਲੋਡ ਦਿੱਤਾ ਜਾਵੇ ਤੇ ਸਾਡੀ ਟਰਾਂਸਪੋਰਟ ਇੰਡਸਟਰੀ ਨੂੰ ਬਚਾਇਆ ਜਾਵੇ। ਇਸ ਵੇਲੇ ਸਾਡੇ ਬਹੁਤ ਬੁਰਾ ਹਾਲ ਆ ਤੇ ਮਹਿਕਮੇ ਇੱਕ ਨਹੀਂ, ਮਹਿਕਮੇ ਡੀਟੀਓ, ਆਰਟੀਓ ਤੋਂ ਇਲਾਵਾ ਹਰ ਪੁਲਿਸ ਨਾਕਾ, ਹਰ ਥਾਣਾ, ਚੌਂਕੀ, ਹਰ ਬੰਦਾ ਟਰੱਕ ਟਿੱਪਰ ਨੂੰ ਪਰੇਸ਼ਾਨ ਕਰਦਾ ਆ। ਤੇ ਇਹਨਾਂ ਵਾਸਤੇ ਸਰਕਾਰ ਅੱਗੇ ਹਦਾਇਤ ਆ ਵੀ ਸਾਨੂੰ ਕੁਝ ਹੱਲ ਕੀਤਾ ਜਾਵੇ, ਕੋਈ ਪਾਲਿਸੀ ਬਣਾਈ ਜਾਵੇ। ਪਾਲਿਸੀ ਦੇ ਤਹਿਤ ਅਸੀਂ ਗਲਤ ਹੋਵਾਂਗੇ, ਫਿਰ ਅਸੀਂ ਅਸੀਂ ਗੁਨਾਹਗਾਰ ਹੋਵਾਂਗੇ, ਫਿਰ ਸਾਡੇ ਚਲਾਨ ਕੀਤੇ ਜਾਣ। ਉਹਨਾਂ ਦੇ ਸਾਡੇ ਟਿੱਪਰਾਂ ਨੂੰ ਜਾਂ ਕਿਸੇ ਨੂੰ ਚਲਾਨ ਨਾ ਕੀਤੇ ਜਾਣ। ਧੰਨਵਾਦ।
ਤਾਂ ਭਾਈ ਸਾਹਿਬ, ਅਸੀਂ ਇਸ ਵੇਲੇ ਜੁੜੇ ਹਾਂ ਸਾਰੇ ਭਰਾ ਦੁਆਬਾ ਟਿੱਪਰ ਯੂਨੀਅਨ ਤੋਂ, ਠੀਕ ਹੈ, ਦੁਆਬਾ ਜ਼ੋਨ ਤੋਂ। ਸਾਡੀ ਨਾ ਬਹੁਤ ਦੇਰ ਤੋਂ ਇੱਕ ਡਿਮਾਂਡ ਆ ਕਿ ਜਿਹੜੀ ਸਾਡੇ ਨਾਲ ਧੱਕੇਸ਼ਾਹੀ ਹੋਣ ਦੀ ਹੈ ਸਰਕਾਰ ਵੱਲੋਂ, ਇਹ ਥੋੜ੍ਹੀ ਜਿਹੀ ਘੱਟ ਕੀਤੀ ਜਾਵੇ। ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਵੇਲੇ ਆ, ਉਹ ਹੈਗਾ ਜੀ ਓਵਰਲੋਡ ਦਾ। ਓਵਰਲੋਡ ਦੇ ਚਲਾਨ ਜਿਹੜੇ ਹੋ ਰਹੇ ਆ ਸਾਡੇ, ਬਹੁਤ ਮੋਟੇ-ਮੋਟੇ ਹੋ ਰਹੇ ਆ। ਅਸੀਂ ਅੰਡਰਲੋਡ ਮਾਲ ਪਾਉਣ ਨੂੰ ਤਿਆਰ ਆ, ਅੰਡਰਲੋਡ ਹੀ ਚੱਲਣਾ ਚਾਹੁੰਦੇ ਆ, ਓਵਰਲੋਡ ਅਸੀਂ ਚਲਾ ਕੇ ਖੁਦ ਨਹੀਂ ਰਾਜੀ। ਪਰ ਸਾਡੀ ਦਿੱਕਤ ਇਹ ਆ ਕਿ ਅੰਡਰਲੋਡ ਦੀ ਕੋਈ ਸਰਕਾਰ ਵੱਲੋਂ ਕੋਈ ਪ੍ਰੋਪਰ ਪਾਲਿਸੀ ਹੈ ਨਹੀਂ, ਠੀਕ ਹੈ ਜੀ। ਜੇ ਅਸੀਂ ਅੰਡਰਲੋਡ ਪਿੱਛੋਂ ਮਾਲ ਪਾਉਣ ਦੀ ਟਰਾਈ ਕਰਦੇ, ਜਿੱਥੋਂ ਕ੍ਰੈਸ਼ਰ ਤੋਂ ਮਾਲ ਭਰਿਆ ਜਾਂਦਾ, ਤੇ ਉੱਥੋਂ ਸਾਨੂੰ ਅੰਡਰਲੋਡ ਮਾਲ ਮਿਲਦਾ ਹੀ ਨਹੀਂ ਹੈ। ਅੰਡਰਲੋਡ ਪਾਵਾਂਗੇ ਤਾਂ ਸਾਡੀ ਦਿੱਕਤ ਜਿਹੜੀ ਆ ਉਹ ਘਟ ਜਾਂਦੀ ਆ। ਹੁਣ ਸਾਡੀ ਪ੍ਰੋਬਲਮ ਇੱਕ ਹੋਰ ਆ ਕਿ ਅਸੀਂ ਚਾਹੁੰਦੇ ਆ ਕਿ ਕ੍ਰੈਸ਼ਰਾਂ ਉੱਤੇ ਜਿੱਥੇ ਮਟੀਰੀਅਲ ਭਰਿਆ ਜਾਂਦਾ, ਜਿੱਥੋਂ ਗੱਡੀਆਂ ਲੋਡ ਕੀਤੀਆਂ ਜਾਂਦੀਆਂ, ਉੱਥੋਂ ਹੀ ਅੰਡਰਲੋਡ ਮਾਲ ਪਾਇਆ ਜਾਵੇ। ਸਰਕਾਰ ਵੱਲੋਂ ਕਿ ਇਹੋ ਜਿਹੀ ਪਾਲਿਸੀ ਬਣਾਈ ਜਾਵੇ ਕਿ ਉੱਥੇ ਕੰਡੇ ਲਾਏ ਜਾਣ ਕ੍ਰੈਸ਼ਰਾਂ ਉੱਤੇ, ਕੰਡੇ ਲਾਉਣ ਤੋਂ ਬਾਅਦ ਗੱਡੀ ਕੰਡੇ ਉੱਪਰ ਚੜ੍ਹੇ, ਕੰਡੇ ਉੱਪਰ ਚੜ੍ਹਨ ਤੋਂ ਬਾਅਦ ਜਿੰਨੀ ਗੱਡੀ ਪਾਸ ਆ ਸਰਕਾਰੀ ਤੌਰ ਤੇ, ਓਨਾ ਹੀ ਮਾਲ ਲੋਡ ਕੀਤਾ ਜਾਵੇ, ਉਹੀ ਹੀ ਗੱਡੀ ਲੈ ਕੇ ਆਵੇ। ਇਸ ਤਰੀਕੇ ਨਾਲ ਜਿਹੜੀ ਓਵਰਲੋਡ ਦੀ ਪ੍ਰੋਬਲਮ ਹੈ, ਸਮੱਸਿਆ, ਉਹ ਖਤਮ ਹੋ ਸਕਦੀ ਆ। ਅਸੀਂ ਵੀ ਸੌਖੇ ਹੋ ਸਕਦੇ ਹਾਂ ਤੇ ਸਰਕਾਰ ਵੀ ਠੀਕ ਹੋ ਸਕਦੀ ਆ, ਤੇ ਜਿਹੜੇ ਰੋਡ ਦੇ ਉੱਤੇ ਐਕਸੀਡੈਂਟ ਹੁੰਦੇ ਆ ਜਾਂ ਹੋਰ ਓਵਰਲੋਡ ਚਲਾਨ ਹੁੰਦੇ ਆ, ਉਹ ਬੰਦ ਹੋ ਸਕਦੇ ਆ।
ਅੱਜ ਜਿਹੜਾ ਤੁਸੀਂ ਰੋਸ ਮਾਰਚ ਕਰ ਰਹੇ ਹੋ, ਕਿੱਥੋਂ ਤੋਂ ਕਿੱਥੇ ਤੱਕ ਕਰ ਰਹੇ ਹੈਗੇ ਹੋ?
ਅੱਜ ਅਸੀਂ ਭਾਜੀ ਆ ਹਵੇਲੀ ਦੇ ਸਾਹਮਣੇ ਜਲੰਧਰ ਤੋਂ ਲੈ ਕੇ ਫਰਾਜਪੁਰ ਤੋਂ ਤੇ ਮਾਨਪੁਰ ਪੁਲ ਤੱਕ ਜਾਵਾਂਗੇ ਜੀ।
ਅੱਛਾ ਜੀ।
ਜਿਹੜੇ ਕੰਡੇ ਲੱਗੇ।